ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਨਿਸ਼ਾਨਿਰਦੇਸ਼ੇ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਜਦੋਂ ਵੀ ਕੋਈ سنگੀਨ ਅਪਰਾਧ ਕੋਈ ਸੈਂਸੇਸ਼ਨਲ ਕ੍ਰਾਈਮ ਹੁੰਦਾ ਹੈ ਤੇ ਕ੍ਰਿਮੀਨਲਸ ਦੇ ਮਗਰ ਹੱਥ ਧੋਕੇ ਪੈ ਜਾਂਦੀ ਹੈ ਉਸੇ ਲੜੀ ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਬੀਤੇ ਦਿਨੀ ਠੱਗਾ ਏਰੀਆ ਚ ਸੰਜੀਪ ਕੁਮਾਰ ਨਾਮ ਦੇ ਇੱਕ ਵੱਡੇ ਕਰੀਆਨਾ ਵਪਾਰੀ ਦੇ ਘਰੋਂ 28 ਲੱਖ ਰੁਪਈਆ ਕੈਸ਼ ਚੋਰੀ ਹੋਇਆ ਸੀ ਇਸ ਵਾਰ ਦਾ ਕਾਰਨ ਪੂਰੇ ਧਗੇਰੀਏ ਦੇ ਵਪਾਰੀ ਵਰਗ 'ਚੇ ਗਰੋਸ਼ ਪਾਇਆ ਜਾ ਰਿਹਾ ਸੀ ਇਮੀਡੀਏਟਲੀ ਅਸੀਂ ਟੀਮਾਂ ਬਣਾਈਆਂ ਐਸਪੀ ਡੀ ਯੁਗੇਸ਼ ਸ਼ਰਮਾ ਐਸਪੀ ਸਪੈਸ਼ਲ ਬ੍ਰਾਂਡ ਜਸਵੀਰ ਸਿੰਘ DSP ਪਤਨਾ ਦਲਜੀਤ ਵੀਰ DSP ਡੀ ਪਵਨਜੀਤ ਇੰਚਾਰਜ PIES ਮਾਣਾ ਮਨਪ੍ਰੀਤ SHO ਘੱਗਾ ਤੇ SHO ਛਤਰਾਣਾ ਅਸੀਂ ਅਡਰਟ ਟੀਮਾਂ ਬਣਾ ਕੇ ਅਡਰਟ ਟੀਮਾਂ ਨੂੰ ਕੰਮ ਵੰਡਿਆ ਕੁਝ ਟੀਮਾਂ ਟੈਕਨੀਕਲ ਐਨਾਲਿਸਿਸ ਤੇ ਲੱਗੀਆਂ ਕੁਝ ਟੀਮਾਂ CCTV ਕੈਮਰੇਆਂ ਤੇ ਲੱਗੀਆਂ ਤੇ ਕੁਝ ਟੀਮਾਂ ਜਿਹੜੀਆਂ ਨੇ ਉਹਨਾਂ ਨੇ ਮੌਕੇ ਤੇ ਜਿਹੜੇ ਪੁਛਗਿਸ਼ ਕਰਨੇ ਸੀ ਉਹਦੇ ਚ ਲੱਗੇ ਆ ਬੜੀ ਵੱਡੀ ਸਫਲਤਾ ਤੁਹਾਨੂੰ ਉਦੋਂ ਮਿਲੀ ਆ ਜਦੋਂ ਅਸੀਂ ਇਸ ਵਾਰਦਾਤ ਨੂੰ ਕਰੈਕ ਕਰਦੇ ਹੋਏ 26 ਲੱਖ ਰੁਪਇਆ ਜਿਹੜਾ ਰਿਕਵਰ ਕਰ ਲਿਆ ਤੇ ਪੰਜ ਦੋਸ਼ੀ ਜਿਹੜੇ ਇਸ ਵਾਰਦਾਤ ਚ ਇਨਵੋਲਡ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ ਵਾਰਦਾਤ ਚ ਵਰਤਿਆ ਗਿਆ ਮੋਟਰਸਾਈਕਲ ਤੇ ਛਡਾਉਣਾ ਪਿਸਤੌਲ ਜਿਹਦੇ ਰਾਹੀਂ ਇਹਨਾਂ ਨੇ ਡਰਾ ਕੇ ਬੰਦਕ ਬਣਾ ਕੇ 28 ਲੱਖ ਰੁਪਏ ਦੀ ਲੁੱਟ ਕੀਤੀ ਸੀ ਉਹ ਵੀ ਬਰਾਮਦ ਹੋ ਗਿਆ ਇਸ ਲੁੱਟ ਦਾ ਮੇਨ ਮਾਸਟਰਮਾਈਂਡ ਉਸੇ ਬਾਣਿਆ ਪਰਿਵਾਰ ਦਾ ਜਿਹੜਾ ਇੱਕ ਪੁਰਾਣਾ ਲੰਗਰੀ ਸੇਵਾਦਾਰ ਜਿਹੜਾ ਪਿਛਲੇ ਕਈ ਸਾਲਾਂ ਤੋਂ ਉਸ ਪਰਿਵਾਰ 'ਚ ਸੇਵਾ ਕਰ ਰਿਹਾ ਸੀ ਉਹਨੂੰ ਪਤਾ ਸੀ ਕਿ ਵੱਡੀ ਕੁਆਂਟੀਟੀ 'ਚ ਕੈਸ਼ ਜਿਹੜਾ ਆ ਸਾਰੇ ਰੱਖਿਆ ਹੋਇਆ ਉਸ ਲੰਗਰੀ ਜੱਗੇ ਨੇ ਅੱਗੇ ਇੱਕ ਟੀਮ ਤਿਆਰ ਕੀਤੀ ਜਿਦੇ ਚ ਉਹਨੇ ਰਮੇਸ਼, ਬੰਟੀ, ਅਮਰੀਕ ਵਗੈਰਾ ਨੂੰ ਇਸ ਵਾਰਦਾਤ ਨੂੰ ਅੰਜਾਮ ਦੇਣ ਲਈ ਤਿਆਰ ਕੀਤਾ ਤੇ ਬੜੀ ਸਫਾਈ ਨਾਲ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। 28 ਲੱਖ ਰੁਪਈਆ ਇੱਕ ਬੜੀ ਵੱਡੀ ਰਕਮ ਸੀ। ਉਹਦੇ ਚੋਂ 26 ਲੱਖ ਰੁਪਈਆ ਅਸੀਂ ਰਿਕਵਰ ਕਰ ਲਿਆ ਤੇ 2 ਲੱਖ ਰੁਪਈਆ ਕੱਲਾ ਜਿਹੜਾ ਰਿਕਵਰੀ ਪੈਂਡਿੰਗ ਰਹਿੰਦੀ ਹੈ। ਇਸ ਵਰਦਾਤ ਨੂੰ ਰਿਕਾਰਡ ਟਾਈਮ 2 ਦਿਨਾਂ ਚ ਟ੍ਰੇਸ ਕਰਨ ਦੇ ਨਾਲ ਸਾਰੇ ਸ਼ਹਿਰ ਚ ਤੇ ਸਪੈਸ਼ਲੀ ਘਗਾ ਏਰੀਆ ਚ ਪਟਿਆਲਾ ਪੁਲਿਸ ਦੀ ਸਾਰੇ ਵਪਾਰੀ ਵਰਗ ਨੇ ਬੜੀ ਸ਼ਲਾਘਾ ਕੀਤੀ ਹੈ ਤੇ ਮੈਂ ਸਾਰੇ ਕ੍ਰਿਮੀਨਲਸ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਆ ਕਿ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਕ੍ਰਾਈਮ ਦੇ ਪਿੱਛੇ ਪਈ ਹੋਈ ਆ ਤੇ ਜੇਕਰ ਕ੍ਰਿਮੀਨਲ ਤੇ ਸ਼ਰਾਰਤੀ ਅੰਸਰ ਇਹ ਸੋਚਦੇ ਆ ਕਿ ਪਟਿਆਲੇ ਚ ਵਰਦਾਤ ਕਰਕੇ ਐਸਕੇਪ ਕਰ ਜਾਣਗੇ ਉਹ ਗੱਲ ਬਿਲਕੁਲ ਨਹੀਂ ਹੈਗੀ ਅਸੀਂ ਹਰੇਕ ਕ੍ਰਾਈਮ ਨੂੰ ਬੜੀ ਸੰਜੀਦਗੀ ਨਾਲ ਇਨਵੈਸਟੀਗੇਟ ਕਰਦੇ ਆਂ ਤੇ ਰਿਕਾਰਡ ਟਾਈਮ 'ਚ ਕਰੈਕਟ ਕਰਦੇ ਆਂ। ਹਰ ਇੱਕ ਕੋਈ ਏਰੀਆ ਜਿਹੜੇ ਮੰਨਦੇ ਜਿਹੜੇ ਇਹ ਜਿੰਮੇਦਾਰੀ ਨੇ ਜੀ ਇਹ ਵੀ ਸਾਰੇ ਉਸੇ ਘੱਗੇ ਏਰੀਏ ਦੇ ਲੋਕਲ ਨੇ ਤੇ ਪੰਜ ਦੋਸ਼ੀ ਅਸੀਂ ਜਿਹੜੇ ਸਾਰੇ ਇਹਦੇ 'ਚ ਇਨਵੋਲਵ ਸੀਗੇ ਵਾਰਦਾਤ 'ਚ ਉਹਨਾਂ ਨੂੰ ਅਰੈਸਟ ਕਰ ਲਿਆ। ਏਰੀਏ 'ਤੇ ਪੜੇ ਗਏ ਆ ਜਾਂ ਬਾਹਰੋਂ ਕਿ ਤੋਂ ਆਫੜੇ ਗਏ? ਦੇਖੋ ਜੀ ਇਹ ਆਡਰ ਏਰੀਆਸ ਤੋਂ ਪੜੇ ਗਏ ਆ। ਪਰ ਇਹ ਸਾਰੇ ਦੋਸ਼ੀ ਜਿਹੜੇ ਵਾਰਦਾਤ ਚ ਇਨਵੋਲ ਸੀਗੇ ਉਹ ਟੋਟਲ ਅਸੀਂ ਅਰੈਸਟ ਕਰ ਲਏ ਇਹਨਾਂ ਚੋਂ ਜਿਹੜਾ ਮੇਨ ਮਾਸਟਰਮਾਈਂਡ ਆ ਉਹ ਤੇ ਜਿਹੜਾ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜਾ ਪਰਿਵਾਰ ਚ ਦੇਵਾਦਾਰ ਜੱਗਾ ਸੀਗਾ ਉਹ ਹੈਗਾ ਤੇ ਜਿਹੜਾ ਚੋਰੀ ਦੀ ਵਾਰਦਾਤ ਨੂੰ ਮੇਨ ਅੰਜਾਮ ਦੇਣ ਵਾਲਾ ਜਿਹੜਾ ਬੰਟੀ ਹੈਗਾ ਉਹ ਬੰਟੀ ਤੇ ਪੁਰਾਣੇ ਵੀ 19 ਮੁਕਦਮੇ ਦਰਜ ਨੇ ਚੋਰੀ ਦੇ ਮਤਲਬ ਉਹ ਬੜਾ ਸਰਗਰਮ ਤੇ ਪ੍ਰੋਫੈਸ਼ਨਲ ਚੋਰ ਹੈਗਾ ਸਾਈ ਉਹਨਾਂ ਨੇ ਇਹਨੀ ਵਾਰਦਾਤ ਨੂੰ 28 ਲੱਖ ਰੁਪਏ ਦੀ ਲੋਟ ਨੂੰ ਅੰਜਾਮ ਦਿੱਤਾ ਸਰ ਇੱਕ ਜੇ ਮਰੀਜ਼ ਦੇ ਇਲਾਜ ਦੇ ਜਾਂ ਸਪੈਸ਼ਲ ਇਹ ਦੇਖੋ ਜੀ ਇਹ ਹੁਣ ਅਸੀਂ ਇਹਦੇ ਚ ਹੋਰ ਡੂੰਘਾਈ ਨਾਲ ਪੁੱਛਗਿਸ਼ ਕਰਾਂਗੇ ਕਿ ਇਹਨਾਂ ਅਮਾਉਂਟ ਜਿਹੜਾ ਘਰੇ ਸੀਗਾ ਉਹ ਕਾਦੇ ਲਈ ਸੀਗਾ ਪਰ ਪਰਿਵਾਰ ਨੇ ਵੀ ਬੜੀ ਸ਼ਲਾਘਾ ਕੀਤੀ ਕਿ ਪੁਲਿਸ ਨੇ ਰਿਕਾਰਡ ਟਾਈਮ 'ਚ ਸਾਰਾ ਜਿਹੜਾ ਰਿਕਵਰੀ ਇਹਦੇ ਚ ਅੰਜਾਮ ਇਹ ਕੰਮ ਵੀ ਕਰਦਾ ਕੀਤੀ ਇਹ ਜੱਗਾ ਜਦੋਂ ਤੱਕ ਵਾਰਦਾਤ ਨੂੰ ਅੰਜਾਮ ਦਿੱਤਾ ਜੀ ਉਦੋਂ ਤੱਕ ਤੇ ਕੰਮ ਕਰ ਹੀ ਰਿਹਾ ਸੀ ਜੀ ਤੇ ਘਰ ਵਾਲਿਆਂ ਦੇ ਭਰੋਸੇ 'ਚ ਸੀਗਾ ਇਹਨੂੰ ਇਹਨੂੰ ਦੇਖੋ ਜੀ ਜਿਹੜਾ ਘਰ ਦਾ ਤੇਤੀ ਹੁੰਦਾ ਉਹਨੂੰ ਪਤਾ ਹੁੰਦਾ ਜਿਹੜਾ ਇੰਨੇ ਸਾਲਾਂ ਤੋਂ ਪਰਿਵਾਰ ਦੀ ਸੇਵਾ ਕਰ ਰਿਹਾ ਹੋਵੇ ਤੇ ਪਰਿਵਾਰ ਨੇ ਉਹਨੂੰ ਆਪਣਾ ਰਾਜਦਾਰ ਸਮਝਿਆ ਤੇ ਉਹਨੂੰ ਪਤਾ ਸੀ ਤੇ ਚੋਰੀ ਤੋਂ ਬਾਅਦ ਸਾਰੇ ਫਰਾਰ ਹੋ ਗਏ ਸੀ ਜੀ ਤੇ ਅਸੀਂ ਬਹੁਤ ਮਿਹਨਤ ਨਾਲ ਡਿਟੇਲਸ ਇਨਵੈਸਟੀਗੇਸ਼ਨ ਕਰਦੇ ਹੋਏ ਇਹ ਸਾਰੇ ਬੰਦੇ ਜਿਹੜੇ ਰਚ ਕਰ ਲਏ ਸਰ ਆਪਣੇ ਜਦੋਂ ਵੀ ਪਟਿਆਲੇ ਦੇ ਵਿੱਚ ਕੋਈ ਵਾਰਦਾਤ ਹੁੰਦੀ ਆ ਤਾ ਪੁਲਸ ਪਾਰਟੀ ਜਿਹੜੇ ਕੁਝ ਘੰਟਿਆਂ ਦੇ ਵਿੱਚ ਮਗਰੋਂ ਮੁੰਡਾ ਨੂੰ ਗ੍ਰਿਫਤ ਕਲ ਰਿਹਾ ਕਰ ਦਿੱਤੀ ਆ ਜੋ ਇੱਕ ਥਲਾਣਾ ਜੋ ਕਦਮ ਆ ਪਰ ਇਹਦੇ ਵਿੱਚ ਜੋ ਪੁਲਸ ਮੁਲਾਜ਼ਮ ਜਿਹੜੇ ਇਹਦੇ ਨੇ ਸ਼ਾਮਲ ਹੁੰਦੇ ਨੇ ਕੀ ਉਹਨਾਂ ਦੀ ਪ੍ਰੋਮੋਸ਼ਨ ਦੇ ਉੱਤੇ ਕੋਈ ਦੇਖੋ ਜੀ ਮਾਨਯੋਗ ਇਹਦੇ ਤੁਹਾਡਾ ਸਵਾਲ ਚੰਗਾ ਸਵਾਲ ਆ ਮਾਨਯੋਗ ਡੀਜੀਪੀ ਪੰਜਾਬ ਨੇ ਕਲੀਅਰ ਡਾਇਰੈਕਸ਼ਨ ਸਾਰੇ ਜ਼ਿਲ੍ਹਾ ਮੁਖੀਆਂ ਨੂੰ ਦਿੱਤੇ ਹੋਏ ਆ ਕਿ ਜਿਹੜੇ ਵੀ ਮੁਲਾਜ਼ਮ ਬੜੀ ਬਹਾਦਰੀ ਨਾਲ ਬੜੀ ਤੰਦਹੀ ਨਾਲ ਆਪਦੀ ਡਿਊਟੀ ਨਿਭਾ ਕੇ ਕ੍ਰਾਈਮ ਨੂੰ ਕਰੈਕ ਕਰਦੇ ਆ ਉਹਨਾਂ ਨੂੰ ਬਣਦਾ ਜਿਹੜਾ बीजेपी कमांडेशन डेस्क हो गई कैश रिवॉर्ड हो गए आउट ऑफ टर्न प्रमोशन हो गई वो सारी assi proposal बना के भेजदे हां ते वो जरूर ओन्ना नु रिवॉर्ड जेड़ा मिलदा थैंक यू